ਜੀ, ਮੈਂ ਹਾਂ ਮਲਕੀਤ ਸਿੰਘ ਚੀਦਾ, Punjab Post News ਚੈਨਲ ਤੋਂ। ਅੱਜ ਪੁੱਛ ਅ, ਪਹੁੰਚੇ ਅਸੀਂ ਰਮਦਾਸ ਸ਼ਹਿਰ ਦੇ ਵਿੱਚ, ਜਿੱਥੇ ਡਾਕਟਰ ਭੀਮ ਰਾਓ ਅੰਬੇਦਕਰ ਸੈਨਾ ਅ, ਦੇ ਪੰਜਾਬ ਪ੍ਰਧਾਨ ਗੁਰਵਿੰਦਰ ਅ, ਗੁਰਮੀਤ ਸਿੰਘ ਗੁਰੀ ਦੇ ਜੋ ਅੱਜ ਮੀਟਿੰਗ ਕੀਤੀ ਗਈ ਆ, ਉਹਨਾਂ ਇੱਥੇ ਕੁਝ ਨਿਯੁਕਤ ਕੀਤੇ ਆ ਅ, ਅਹੁਦੇਦਾਰ। ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜੋ ਅੱਜ ਮੀਟਿੰਗ ਤੁਸੀਂ ਰੱਖੀ, ਕਿਸ ਮੁੱਦੇ ਤੇ ਰੱਖੀ ਸਰ?
ਮੈਂ ਗੁਰਮੀਤ ਸਿੰਘ ਗੁਰੀ, ਪੰਜਾਬ ਪ੍ਰਧਾਨ ਡਾਕਟਰ ਬੀ ਆਰ ਅੰਬੇਦਕਰ ਸੈਨਾ ਪੰਜਾਬ। ਅੱਜ ਅਸੀਂ ਅਜਨਾਲਾ ਹਲਕਾ ਦੇ ਕਸਬਾ ਰਮਦਾਸ ਵਿੱਚ ਭੈਣ ਜੀ ਕੌਂਸਲਰ ਗੁਰਮੀਤ ਕੌਰ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਅੱਜ ਅਸੀਂ ਆਪਣੀ ਸਮੁੱਚੀ ਟੀਮ ਨੂੰ ਲੈ ਕੇ ਹਾਜ਼ਰ ਹੋਏ ਹਾਂ। ਇਹਨਾਂ ਦੀਆਂ ਸਮਾਜਿਕ ਸੇਵਾਵਾਂ ਨੂੰ ਵੇਖਦੇ ਹੋਏ ਅਸੀਂ ਸਮੁੱਚੀ ਟੀਮ ਨੇ ਇਹਨਾਂ ਦੇ ਗ੍ਰਹਿ ਵਿਖੇ ਆਣ ਕੇ ਇਹਨਾਂ ਨੂੰ ਸਾਡੇ ਭੈਣ ਜੀ ਗੁਰਮੀਤ ਕੌਰ ਜੀ ਦੀਆਂ ਸਮਾਜਿਕ ਸੇਵਾ ਨੂੰ ਦੇਖਦੇ ਹੋਏ ਇਹਨਾਂ ਦੀ ਨਜ਼ਰ ਭੈਣ ਜੀ ਗੁਰਮੀਤ ਕੌਰ ਜੀ ਕੋ ਕਾਮਨਾ ਕਰਦੇ ਹਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਗੁਰਮੀਤ ਕੌਰ ਜੀ ਬਾਬਾ ਸਾਹਿਬ ਜੀ ਦੀ ਸੋਚ ਨੂੰ ਘਰ ਘਰ ਪਹੁੰਚਾਉਣਗੇ ਅਤੇ ਸਾਡੀ ਪਾਰਟੀ ਦੇ ਨਾਲ, ਸਾਡੀ ਜਥੇਬੰਦੀ ਦੇ ਨਾਲ ਸਾਨੂੰ ਪੂਰਾ ਸਹਿਯੋਗ ਦੇ। ਜੈ ਭਾਰਤ, ਜੈ ਸੰਵਿਧਾਨ। ਪਹਿਲਾਂ ਤਾਂ ਮੈਂ ਸਾਰੇ ਆਏ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਜੋ ਆਪਣੇ ਕੀਮਤੀ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਇੱਥੇ ਬੈਠੇ ਆ। ਸਾਡਾ ਇੱਥੇ ਆਉਣ ਦਾ ਮਕਸਦ ਸਿਰਫ ਇਹੀ ਆ ਕਿ ਅਸੀਂ ਆਪਣੇ ਸਮਾਜ ਨੂੰ ਇਕੱਤਰ ਕਰਨਾ ਚਾਹੁੰਦੇ ਆ, ਕਿਉਂਕਿ ਅਸੀਂ ਇੱਥੇ ਕੋਈ ਭਾਸ਼ਣ ਦੇਣ ਨਹੀਂ ਆਏ ਲੀਡਰਾਂ ਵਾਂਗ, ਨਾ ਹੀ ਅਸੀਂ ਵੋਟਾਂ ਮੰਗਣ ਆਏ ਆ, ਨਾ ਅਸੀਂ ਕਿਸੇ ਪਾਰਟੀ ਨੂੰ ਸਪੋਰਟ ਕਰਨ ਲਈ ਆਏ ਆ। ਉਹ ਤੁਹਾਡੇ ਨਿੱਜੀ ਫੈਸਲੇ ਆ, ਤੁਸੀਂ ਜਿੱਥੇ ਵੀ ਵੋਟ ਪਾਉਣੀ ਆ ਜਾਂ ਜਿਹੜੀ ਪਾਰਟੀ ਨਾਲ ਵੀ ਤੁਸੀਂ ਤੁਰਨਾ ਵਾ। ਗੱਲ ਅਸੀਂ ਕਰਨ ਆਏ ਇੱਥੇ ਅੰਬੇਦਕਰ ਸਾਹਿਬ ਦੀ। ਜਿਵੇਂ ਕਿ ਸਾਡੇ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਸਾਡੇ ਸਮਾਜ ਦੇ ਵਿੱਚ ਕੀ ਕੁਰੀਤੀਆਂ ਹੋ ਰਹੀਆਂ, ਸਾਡੇ ਸਮਾਜ ਨੂੰ ਕਿਵੇਂ ਥੱਲੇ ਸੁੱਟਿਆ ਜਾ ਰਿਹਾ ਹੈ। ਜਿਵੇਂ ਮਜ਼ਦੂਰ ਕਿਸਾਨ ਏਕਤਾ ਦੀ ਗੱਲ ਲੈ ਲਓ ਕਿ ਉਹ ਸਿਰਫ ਮਜ਼ਦੂਰ ਨਾਂ ਵਰਤਦੇ ਆ, ਅਜੇ ਤੱਕ ਕੋਈ ਮੰਗ ਰੱਖੀ ਉਹਨਾਂ ਨੇ ਸਾਡੇ ਬਾਰੇ? ਸਾਨੂੰ ਧਰਨਿਆਂ ਤੇ ਲੈ ਤੇ ਜਾਂਦੇ ਆ ਗੱਡੀਆਂ ਦੇ ਵਿੱਚ ਲੱਦ ਕੇ, ਕੋਈ ਵੀ ਮੰਗ ਰੱਖੀ ਹੋਵੇ ਕਿਸੇ ਨੇ ਵੀ? ਉਹੋ ਜਿਹਾ ਸਾਡਾ ਸਮਾਜ ਆ ਜਿਹੜਾ ਜਾ ਕੇ ਗੱਡੀ ਦੇ ਵਿੱਚ ਬਹਿ ਜਾਂਦੇ ਆ।
ਕਹਿਣਾ ਤੇ ਨਹੀਂ ਚਾਹੀਦਾ, ਪਰ ਬਹੁਤ ਗਲਤ ਗੱਲ ਆ, ਇੱਕ ਚਾਹ ਪਕੌੜਿਆਂ ਦੇ ਕਰਕੇ, ਲੰਗਰਾਂ ਦੇ ਕਰਕੇ ਗੱਡੀਆਂ ਭਰ ਕੇ ਉਹਨਾਂ ਦੇ ਨਾਲ ਤੁਰ ਪੈਂਦੇ ਆ। ਸੋ ਬੇਨਤੀ ਇਹ ਆ ਕਿ ਆਪਣੇ ਸਮਾਜ ਦੇ ਨਾਲ ਤੁਰੋ, ਇਕੱਤਰ ਹੋ ਅਤੇ ਆਪਣੇ ਬੱਚਿਆਂ ਨੂੰ ਪ੍ਰੇਰਨਾ ਦਿਓ, ਬਾਬਾ ਸਾਹਿਬ ਦੀ ਸੋਚ ਤੇ ਚੱਲੋ, ਕਿਉਂਕਿ ਸਾਰਾ ਭਾਰਤ ਬਾਬਾ ਸਾਹਿਬ ਦੇ ਸੋਚ ਤੇ ਚੱਲੇ ਨਾ। ਆਪਣੇ ਬੱਚਿਆਂ ਨੂੰ ਪੜ੍ਹਾਈਏ ਲਿਖਾਈਏ ਅਤੇ ਜੋ ਬਾਬਾ ਸਾਹਿਬ ਅਤੇ ਸ਼ਹੀਦ ਭਗਤ ਸਿੰਘ ਜੀ ਦਾ ਜਿਹੜੇ ਦੇਸ਼ ਭਾਰਤ ਆ, ਉਹਨੂੰ ਸੋਹਣਾ ਬਣਾਈਏ। ਸੋ ਮੈਂ ਇੰਨਾ ਕਹਿੰਦਾ ਹੋਇਆ ਸਮਾਂ ਦਾ ਜਾਚਕ ਹਾਂ, ਜੇ ਕੋਈ ਗਲਤੀ ਹੋ ਗਈ ਹੋਵੇ। ਬਾਕੀ ਭੈਣ ਜੀ ਗੁਰਮੀਤ ਕੌਰ ਜੀ, ਇਹਨਾਂ ਨੂੰ ਅਸੀਂ ਆਪਣੀ ਜਥੇਬੰਦੀ ਵੱਲੋਂ ਬਲਾਕ ਪ੍ਰਧਾਨ ਲਾ ਰਹੇ ਹਾਂ। ਬਾਕੀ ਫੇਰ ਇੱਕ ਵਾਰੀ ਸਾਰੇ ਸਾਥੀਆਂ ਦਾ ਆਇਆਂ ਦਾ ਦਿਲੋਂ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।